ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ, ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ, ਇਦੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ।
ਬੜਾ ਵੱਡਾ ਉਪਰਾਲਾ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਹੈ।
ਰਾਹੁਲ ਗਰਗ ਬਾਵਾ ਜੀ, ਜਿਹੜੇ ਕਿ ਹਰ ਸਾਲ ਇਹ ਕੈਂਪ ਲਗਾਉਂਦੇ ਨੇ, ਸੱਤਵਾਂ ਇਹ ਬਲੱਡ ਡੋਨੇਸ਼ਨ ਕੈਂਪ ਹੈ।
ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਅਜਿਹੀਆਂ ਸ਼ਖਸੀਅਤਾਂ ਦਾ ਨਾਂ ਤਾਂ ਸ਼ਹਿਰ ਦੇਸ਼ ਦੇ ਸਕਦਾ ਹੈ। ਛੋਟੇ ਜਿਹੇ ਸੱਦੇ ਦੇ ਉੱਤੇ ਉਹ ਆਪਣੇ ਕੀਮਤੀ ਸਮੇਂ ਦੇ ਵਿੱਚੋਂ, ਕੀਮਤੀ ਸ਼ਡਿਊਲ ਚੋਂ ਟਾਈਮ ਕੱਢ ਕੇ ਇੱਥੇ ਪਹੁੰਚਦੇ ਨੇ ਤੇ ਹਮੇਸ਼ਾ ਯੂਥ ਦਾ ਤੇ ਰਾਹੁਲ ਗਰਗ ਬਾਵਾ ਜੀ ਦੇ ਇਸ ਇਨੀਸ਼ੀਏਟਿਵ ਦਾ ਪ੍ਰਮੋਟ ਕਰਦੇ ਨੇ ਤੇ ਬਹੁਤ ਵੱਡਾ ਰੋਲ ਅਦਾ ਕੀਤਾ। ਚੰਗਾ ਲੱਗਦਾ ਜੀ ਜਦ ਸਿਆਣੇ ਕਹਿੰਦੇ ਨੇ ਕਿ team work is equal to dream work, ਵੀ ਜਿਹੜਾ ਕੰਮ ਸੰਯੁਕਤ ਤੌਰ ਦੇ ਉੱਤੇ ਸਾਂਝੇ। ਸਪੈਸ਼ਲ ਧੰਨਵਾਦ ਕਰਦੇ ਹਾਂ ਜਿਹੜੇ ਕਿ ਇਸ ਇਵੈਂਟ ਦੀ ਕਵਰੇਜ ਦੇ ਲਈ ਉਰੇ ਪਹੁੰਚੇ ਨੇ। ਉਹ ਆਪਣੀ ਉਪਸਥਿਤੀ ਦਰਜ ਕਰਾਉਂਦੇ ਹੋਏ ਤੇ ਸਾਡੇ ਡੋਨਰ ਵੀਰਾਂ ਦਾ ਹੌਸਲਾ ਵਧਾਉਂਦੇ ਹੋਏ ਬੜਾ ਚੰਗਾ ਲੱਗਦਾ ਬਾਈ ਜੀ ਜਦੋਂ ਇੰਡੀਆ ਨਾਮਵਰ ਸ਼ਖਸੀਅਤਾਂ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚਦੇ ਨੇ ਤੇ ਆਪਣਾ ਜੈਨ ਸਾਹਿਬ ਤੇ ਲਖਵੀਰ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ।
ਇਹਦਾ ਵੀ ਕਢਾ ਦਿਓ। ਇਹਦਾ ਨਿਕਲ ਜਾਣਾ ਹੀ ਆਪੇ। ਇਹਨੇ ਤਾਂ ਨਾ ਜੀ ਨਾ, ਇਹ ਤਾਂ ਬੋਤਲ ਚਾਪ ਪੜ ਜਾਣੀ।
ਗੁਰਪ੍ਰੀਤ ਸਿੰਘ ਜੀ, ਗਗਨਦੀਪ ਸਿੰਘ ਜੀ, ਵਿਕਾਸ ਸ਼ਰਮਾ ਜੀ,
ਲਾਓ ਵੀ।
ਡਾਕਟਰ ਗੁਲਸ਼ਨ ਰਾਏ।
ਅਸੀਂ ਨੂੰ ਆਪਣੇ ਸਿਰ ਮੱਥੇ ਲਿੱਤਾ ਹੈ। ਲੋੜਵੰਦ ਪਰਿਵਾਰਾਂ ਦੀ ਸੇਵਾ।
ਬਰਕਤ ਤੇ ਸੁੱਖ ਸ਼ਾਂਤੀ ਵਾਲਾ ਜੀਵਨ ਬਖਸ਼ਣ। ਬਹੁਤ ਬਹੁਤ ਧੰਨਵਾਦ।
ਤੇ ਕਰਨ ਜੀ ਪਿੱਛੇ ਖੜੇ ਨੇ, ਕਰਨਲ ਸਾਹਿਬ, ਇਹ ਵੀ ਸਾਡਾ ਛੋਟਾ ਭਰਾ ਗਗਨ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ, ਖੂਨਦਾਨ ਕੈਂਪ?
ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਹਰ ਸਾਲ ਉੱਚੇ ਵਿਹੜੇ 'ਚ ਲੱਗਦਾ, ਜਿਹਦੇ 'ਚ ਸਾਡੇ ਰਾਹੁਲ ਬਾਵਾ ਜੀ ਮੁੱਖ ਭੂਮਿਕਾ ਨਿਭਾਉਂਦੇ ਨੇ ਔਰ ਵੈਸੇ ਵੀ ਉਹਨਾਂ ਨੇ ਇੱਕ ਬਲੱਡ ਬੈਂਕ ਸ਼ੁਰੂ ਕੀਤਾ ਹੋਇਆ, ਜਿਹਦੇ ਨਾਲ ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਉਹਨਾਂ ਨੇ ਬਚਾਈਆਂ ਨੇ। ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ, ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ, ਇਦੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਸੋ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ, ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ, ਜਿਹੜੇ ਕਿ ਹਰ ਸਾਲ ਹੀ ਐਡਾ ਵੱਡਾ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕਰਦੇ ਨੇ। ਔਰ ਜਿਹੜੇ ਖੂਨਦਾਨੀ ਨੇ, ਉਹ ਵੀ ਅੱਜ ਦੇ ਦਿਨ ਨੂੰ ਉਡੀਕਦੇ ਹੁੰਦੇ ਨੇ ਵੀ ਕਦੋਂ ਇਹ ਦਿਨ ਆਵੇ ਤੇ ਸਾਨੂੰ ਮੌਕਾ ਲੱਗੇ, ਕਿਉਂਕਿ ਸਾਰਿਆਂ ਨੂੰ ਸਾਨੂੰ ਖੂਨਦਾਨ ਦੇ ਲਈ ਅੱਗੇ ਆਉਣਾ ਚਾਹੀਦਾ। ਇਹ ਸਿਹਤ ਲਈ ਵੀ ਬਹੁਤ ਚੰਗੀ ਹੈ। ਜੇ ਅਸੀਂ ਖੂਨਦਾਨ ਦਿੰਦੇ ਹਾਂ ਤਾਂ ਉਹਦੇ ਨਾਲ ਸਾਡੀ ਆਪਣੀ ਵੀ ਸਿਹਤ ਜਿਹੜੀ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਔਰ ਤੰਦਰੁਸਤ ਹੁੰਦੀ ਹੈ। ਤੋ ਇਸ ਕਰਕੇ ਇਹੋ ਜਿਹੇ ਜਿਹੜੇ ਕੈਂਪ ਨੇ ਜਾਂ ਇਹੋ ਜਿਹੇ ਜਿਹੜੇ ਸਮਾਜਿਕ ਕੰਮ ਨੇ, ਉਹਨਾਂ 'ਚ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਤੋ ਮੈਂ ਰਾਹੁਲ ਬਾਵਾ ਜੀ ਨੂੰ ਔਰ ਸਮੁੱਚੀ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅੱਜ ਇੱਕ ਰੌਣਕ ਲੱਗੀ ਹੋਈ ਹੈ, ਵੱਡੀ ਗਿਣਤੀ 'ਚ ਖੂਨਦਾਨੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਇਹ ਇੱਥੋਂ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਇੱਕ ਪੋਜ਼ਿਟਿਵਿਟੀ ਹੈ ਔਰ ਇੱਕ ਚੰਗਾ ਸੁਨੇਹਾ ਜਾਂਦਾ, ਜਿਹਦੇ ਨਾਲ ਅਸੀਂ ਸਮਾਜ ਨੂੰ ਵੀ ਸੇਧ ਦੇ ਸਕਦੇ ਹਾਂ। ਤੋ ਮੈਂ ਇਹਨਾਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇੱਕ ਜਿਵੇਂ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ 2 ਤਰੀਕ ਨੂੰ, ਜਿਹੜੀ ਹੈ 21 ਤਰੀਕ ਨੂੰ ਹੋਣੀ ਹੈ 2 ਆਪਣੇ ਵਾਰਡ ਦੇ ਵਿੱਚ, ਉਹਨਾਂ 'ਚ ਝਾੜੂ ਵਾਲੇ ਦੇ ਜਿਹੜੇ ਕਹਿੰਦੇ ਨੇ ਵੀ ਬੋਰਡ ਨੇ ਜਿਹੜੇ ਜ਼ਿਆਦਾਤਰ ਸਰਕਾਰੀ ਖੰਭਿਆਂ ਨੂੰ ਵਰਤ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਨਹੀਂ, ਲਹਾ ਦਿੱਤੇ ਗਏ ਨੇ, ਉਹ ਤਾਂ ਲਹਿ ਗਏ।
ਨਹੀਂ, ਸਾਡੇ ਉੱਧਰ
ਸ਼ਿਕਾਇਤ ਹੋਈ ਆ, ਅਸੀਂ ਸ਼ਿਕਾਇਤ ਕੀਤੀ ਹੈ, ਸਾਡੀ ਪਾਰਟੀ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਉਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਔਰ ਬਿਨਾਂ ਇਹ ਆਗਿਆ ਤੋਂ ਜਿਹੜੀ ਆ ਉਹ ਸਰਕਾਰੀ ਖੰਭਿਆਂ ਤੇ ਉਹਨਾਂ ਨੇ ਆਪਣੇ ਵੱਡੇ ਵੱਡੇ ਬੋਰਡ ਟੰਗੇ ਹੋਏ ਨੇ। ਇਹ ਸ਼ਰੇਆਮ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੈ ਔਰ ਸ਼ਰੇਆਮ ਧੱਕਾ ਹੈਗਾ ਔਰ ਇਹ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ, ਇਹ ਉਹਨਾਂ ਨੂੰ ਵੀ ਤਾਰਪੀਡੋ ਕਰ ਰਹੀਆਂ ਨੇ। ਤੋਂ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਵੀ ਇਸ ਦੀ ਸ਼ਿਕਾਇਤ ਕਰਾਂਗੇ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੈ ਔਰ ਜੋ ਮੇਰੀ ਜਾਣਕਾਰੀ ਮੁਤਾਬਕ ਹੈ ਕਿ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਜਿਹੜੇ ਬੋਰਡ ਨੇ ਉਹਨਾਂ ਦੇ ਝਾੜੂ ਪਾਰਟੀ ਦੇ, ਉਹ ਲਾਹ ਦਿੱਤੇ ਗਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਤੇ?
ਇਹ ਵਿਸ਼ਾਲ ਖੂਨਦਾਨ ਕੈਂਪ ਸੱਤਵਾਂ ਲਾਇਆ ਜਾ ਰਿਹਾ ਰਾਹੁਲ ਬਾਵਾ ਜੀ ਵੱਲੋਂ, ਉਹਨਾਂ ਨੇ ਸ਼੍ਰੀ ਰਾਮ ਕੁਮਾਰ ਗਰਗ ਜੀ ਦੀ ਯਾਦ ਵਿੱਚ। ਇਹ ਬੜਾ ਵੱਡਾ ਉਪਰਾਲਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਆ ਵੀ ਜਿਹੜੇ ਬਜ਼ੁਰਗ ਸਮਾਜ ਵਿੱਚ ਚੰਗਾ ਕੰਮ ਕਰਕੇ ਗਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਤੇ ਸਮਾਜ ਵਿੱਚ ਸਾਨੂੰ ਬੜੀ ਵਾਰ ਲੋੜ ਪੈਂਦੀ ਆ ਬਲੱਡ ਦੀ, ਜਦੋਂ ਕੋਈ ਅਚਨਚੇਤ ਐਕਸੀਡੈਂਟ ਹੋ ਜਾਂਦਾ, ਤਾਂ ਇਹ ਜਿਹੜੀ ਸੰਸਥਾ ਵਾ ਉਹਨਾਂ ਨੂੰ ਆਪਣਾ ਬਲੱਡ ਪਹੁੰਚਾਉਂਦੀ ਆ ਤੇ ਕੀਮਤੀ ਜਾਨਾਂ ਬਚਾਉਣ 'ਚ ਆਪਣਾ ਯੋਗਦਾਨ ਪਾਉਂਦੀ ਆ। ਮੈਂ ਆਪਣੇ ਵੱਲੋਂ ਰਾਹੁਲ ਬਾਵਾ ਜੀ ਦੀ ਟੀਮ ਨੂੰ ਤੇ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ, ਜਿਹੜਾ ਇਹ ਵਧੀਆ ਉਪਰਾਲਾ ਕਰਕੇ ਸਮਾਜ ਸੇਵਾ ਕਰ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ?
ਰਾਹੁਲ ਗਰਗ ਬਾਵਾ ਜੀ ਜਿਹੜੇ ਕਿ ਹਰ ਸਾਲ ਇਹ ਕੈਂਪ ਲਗਾਉਂਦੇ ਨੇ, ਸੱਤਵਾਂ ਇਹ ਬਲੱਡ ਡੋਨੇਸ਼ਨ ਕੈਂਪ ਹੈ। ਸ਼੍ਰੀ ਰਾਮ ਕੁਮਾਰ ਜੀ ਠੇਕੇਦਾਰ, ਜਿਹੜੇ ਕਿ ਮੇਰੇ ਵੀ ਬੜੇ ਨਜ਼ਦੀਕੀ ਸੀਗੇ, ਰਾਹੁਲ ਗਰਗ ਬਾਵਾ ਜੀ ਦੇ ਚਾਚਾ ਜੀ, ਮੈਂ ਸਮਝਦਾ ਕਿ ਉਹਨਾਂ ਨੂੰ ਯਾਦ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ, ਸਭ ਤੋਂ ਵਧੀਆ ਢੰਗ ਹੈ ਕਿ blood donation camp, medical camp ਵੀ ਨਾਲੇ ਤਾਂ ਲੋਕਾਂ ਦੀ ਮਦਦ ਹੁੰਦੀ ਹੈ ਤੇ ਬਾਬਾ ਜੀ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਇਸ ਗੱਲ ਤੋਂ ਜਾਣੇ ਜਾਂਦੇ ਨੇ ਕਿ ਜੇ ਕਿਸੇ ਨੂੰ ਵੀ ਖੂਨ ਦੀ ਲੋੜ ਹੈ ਤਾਂ ਉਹ ਜਦ ਮਰਜ਼ੀ ਚਾਹੇ 12 ਵਜੇ ਰਾਤ ਨੂੰ ਬਾਬਾ ਜੀ ਨੂੰ ਫੋਨ ਮਾਰੇ ਤੇ ਉਹ ਮੁਹੱਈਆ ਕਰਾ ਕੇ ਦਿੰਦੇ ਨੇ। ਤੇ ਮੈਂ ਬਾਬਾ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਬੜੀ ਮੁਬਾਰਕਬਾਦ ਦਿੰਦਾ ਤੇ ਬੜਾ ਵਧੀਆ ਇਹ ਆਯੋਜਨ ਕਰਦੇ ਨੇ। ਹਰ ਸਾਲ ਹੀ ਜਿਹੜੇ ਖੂਨਦਾਨ ਜਿਹੜੇ ਡੋਨਰ ਨੇ ਉਹ ਉਰੇ ਵੱਧਦੇ ਜਾਂਦੇ ਨੇ ਤੇ ਲੋਕਾਂ ਨੂੰ ਜਦ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਦੀ ਮਦਦ ਮਿਲਦੀ ਹੈ।
Thank ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਖੂਨਦਾਨ ਕੈਂਪ ਲਵਾਇਆ ਗਿਆ ਤੁਹਾਡੇ ਵੱਲੋਂ?
ਜਾਂਦੀਆਂ ਨੇ, ਜਿਹਦੇ ਨਾਲ ਕਿ ਇੱਕ ਬੜੀ ਵਧੀਆ ਸਿਮੈਟਰੀ ਤਿਆਰ ਹੁੰਦੀ ਹੈ ਤੇ ਨਵੇਂ ਬੱਚਿਆਂ ਨੂੰ ਬੜੀ ਵਧੀਆ ਸੇਧ ਵੀ ਮਿਲਦੀ ਹੈ।
ਜਿਹੜਾ ਅੱਜ ਸੱਤਵਾਂ ਸਾਡਾ ਖੂਨਦਾਨ ਕੈਂਪ ਸਵਰਗੀ ਰਾਮ ਕੁਮਾਰ ਗਰਗ ਜੀ, ਜੋ ਮੇਰੇ ਚਾਚਾ ਜੀ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਲੱਗਿਆ ਹੋਇਆ ਜੀ ਉੱਚਾ ਵਿਹੜਾ ਰਾਣੀ ਵਾਲੇ ਤਲਾਬ ਤੇ।
ਹੁਣ ਮੈਂ ਬੇਨਤੀ ਕਰਦਾ ਵਾਂ, ਸਾਡੇ ਵਿੱਚ ਸਾਡੀ ਬੱਚੀ ਨਵਜੋਤ ਕੌਰ ਤੇ ਬੱਚੇ ਮੰਚ ਤੇ ਆਉਣ ਦੀ ਕਿਰਪਾਲਤਾ ਕਰੋ। ਨਿੰਮਾ ਜੀ, ਕਿਰਪਾ ਕਰਕੇ ਤੁਸੀਂ ਵੀ ਨਾਲੇ ਆ ਜਾਓ ਸਰ ਪਲੀਜ਼, ਕਿਉਂਕਿ ਬੱਚਿਆਂ ਦਾ ਕੌਨਫੀਡੈਂਸ ਲੈਵਲ ਬੂਸਟ ਹੁੰਦਾ ਸਰ ਤੁਹਾਡੇ ਆਉਣ ਨਾਲ।
ਮੈਂ ਉਹਦੇ ਪਹਿਲਾਂ ਤਾਂ ਸਾਰੇ ਪੱਤਰਕਾਰ ਭਾਈਚਾਰਾ ਜੋ ਸਾਡੀ ਹਾਲ ਤੱਕ ਜੋ ਵੀ ਇਹਦੀ ਕੈਂਪ ਦੀ ਨਿਊਜ਼ ਨੂੰ ਕਵਰ ਕੀਤਾ ਜਾਂ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ ਇਹਨਾਂ ਦੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਾਕੀ ਸਾਰਿਆਂ ਨੂੰ ਇਹੀ ਕਹੂੰਗਾ ਜੀ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ।
ਹਾਂ ਬੱਚੇ, ਅੱਜ ਕਿਸ ਵਿਸ਼ੇ ਦੇ ਉੱਤੇ ਪ੍ਰਸਤੁਤੀ? ਮੈਂ ਬੇਨਤੀ ਕਰਦਾ ਵਾਂ ਜੀ, ਜਿੰਨੇ ਵੀ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਤੇ ਬੱਚੇ ਨੌਜਵਾਨ ਕੁਰਸੀਆਂ ਤੇ ਬੈਠੇ ਨੇ, ਬੱਚੀ ਦੀ ਜਿਹੜੀ ਪ੍ਰਸਤੁਤੀ ਹੈ ਉਹਨੂੰ ਧਿਆਨ ਨਾਲ ਦੇਖੋ ਜੀ, ਕਿਉਂਕਿ ਹਰੇਕ ਚੰਗੀ ਚੀਜ਼ ਇੱਕ ਚੰਗਾ ਸੁਨੇਹਾ ਛੁਪਿਆ ਹੁੰਦਾ ਵਾ।
ਜਿਵੇਂ ਅਸੀਂ ਕੈਂਪ ਵੀ ਇਸ ਕਰਕੇ ਲਾਉਂਦੇ ਹੁੰਦੇ ਹਾਂ, ਕਈ ਵਾਰ ਬੰਦੇ ਦਾ ਡਾਊਟ ਹੁੰਦਾ ਕਿ ਸ਼ਾਇਦ ਆਹ ਖੂਨ ਵਗੈਰਾ ਵਿਕਦਾ। ਕਦੇ ਵੀ ਕਿਤੇ ਵੀ ਮਸ਼ੀਨ 'ਚ ਖੂਨ ਬਣ ਨਹੀਂ ਸਕਦਾ, ਨਾ ਵੀ ਕਦੀ ਵਿਕ ਸਕਦਾ।
ਤਾਂ ਕਰਕੇ ਬੇਨਤੀ ਹੈ, ਨਵਜੋਤ ਕੌਰ ਹੈ ਬੱਚੀ ਦਾ ਨਾਮ ਤੇ ਬਲੱਡ ਡੋਨੇਸ਼ਨ ਨੂੰ ਲੈ ਕੇ ਉਹ ਜਿਹੜੀ ਅੱਜ ਦੀ ਪ੍ਰਸਤੁਤੀ ਹੈ ਉਹ ਸਟਾਰਟ ਕਰਨ ਲੱਗੀ ਹੈ।
ਮੈਂ ਤਾਂ ਇਹ ਕਹੂੰਗਾ ਆਪਣੇ ਨੇੜੇ ਦੇ ਹਸਪੀਟਲ 'ਚ ਜਾ ਕੇ ਤੁਸੀਂ ਆਪਣਾ ਵੀ ਨਾਮ ਲਿਖਾਓ, ਤਾਂ ਕਿ ਕਿਸੇ ਨੂੰ ਐਮਰਜੈਂਸੀ ਲੋੜ ਹੋਵੇ ਤਾਂ ਤੁਸੀਂ ਤੁਹਾਨੂੰ ਫੋਨ ਕਰੇ ਤਾਂ ਤੁਸੀਂ ਖੂਨ ਡੋਨੇਟ ਕਰ ਸਕੋ।
ਓਵਰ ਟੂ ਮਾਈਕ ਆਪਣਾ ਨਿਰਮਲ ਸਿੰਘ ਨਿੰਮਾ ਜੀ, ਭਾਈ ਕਨ੍ਹਈਆ ਜੀ
ਧੰਨਵਾਦ ਜੀ।
ਬਾਬਾ ਜੀ, ਤੁਹਾਡੇ ਵੱਲੋਂ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਵੀ ਇੱਕ ਬਹੁਤ ਬੜਾ ਉਪਰਾਲਾ ਕੀਤਾ ਜਾਂਦਾ, ਜਦੋਂ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਤੁਹਾਡੀ ਟੀਮ ਹੈ ਜਿਹੜੀ 24 ਘੰਟੇ ਪੂਰਾ ਸਾਲ 24 ਘੰਟੇ ਤਿਆਰ ਬਰ ਤਿਆਰ ਰਹਿੰਦੀ ਹੈ।
ਸੁਸਾਇਟੀ ਦੇ ਮੈਂਬਰ ਸਾਹਿਬਾਨ ਸਾਡੇ ਸਾਰੇ ਮਿੱਤਰ ਨੇ, ਭਰਾ ਹੀ ਨੇ ਜੀ ਸਾਡੇ। ਇਹ ਪਰ ਬੱਚੀ ਦੀ ਜਿਹੜੀ ਪਰਫਾਰਮੈਂਸ ਹੈ, ਕਿਰਪਾ ਕਰਕੇ ਉਹਨੂੰ ਬੜੇ ਧਿਆਨ ਦੇ ਨਾਲ ਨੋਟਿਸ ਕਰਨ ਦੀ ਕਿਰਪਾਲਤਾ ਕਰਨਾ। ਓਵਰ ਟੂ you Nimma ji, please.
ਜਿਹੜੇ ਲੋਕ ਖੂਨ ਦੇਣ ਤੋਂ ਡਰਦੇ ਨੇ, ਉਹਨਾਂ ਬਾਰੇ ਕੀ ਕਹਿਣਾ?
ਤੇ ਅਸੀਂ ਅਕਸਰ ਸਾਡੇ ਕੋਲ ਵੀ ਐਸੇ ਬਹੁਤ ਕੇਸ ਆਉਂਦੇ ਨੇ ਕਿ ਜਿਵੇਂ ਸਾਨੂੰ ਕੋਲ ਆਉਂਦੀ ਹੈ ਕਿ ਹਾਂਜੀ ਸਾਨੂੰ ਬਲੱਡ ਦੀ ਲੋੜ ਹੈ। ਜਦੋਂ ਬਾਅਦ 'ਚ ਪਤਾ ਕਰਦੇ ਕਿ ਉਹਦੇ ਮਦਰ ਜਾਂ ਉਹਦੇ ਫਾਦਰ ਜਾਂ ਉਹਦਾ ਬ੍ਰਦਰ ਕੋਈ ਦਾਖਲ ਹੈ, ਪਰ ਬੰਦਾ ਆਪ ਬਿਲਕੁਲ ਤੰਦਰੁਸਤ ਹੁੰਦਾ, ਪਰ ਉਹ ਇੱਕ ਡਰ ਉਹ ਦਿਮਾਗ ਦੇ ਵਿੱਚ ਬੈਠਿਆ ਹੁੰਦਾ ਕਿ ਜੇ ਮੈਂ ਦਿੱਤਾ ਸ਼ਾਇਦ ਚੱਕਰ ਨਾ ਆ ਜਾਣ। ਮੈਂ ਇਹ ਕਹਾਂਗਾ ਕਿ ਖੂਨ ਦੇਣ ਨਾਲ ਕੋਈ ਚੱਕਰ ਵਗੈਰਾ ਜਾਂ ਕੋਈ ਵੀ ਐਸੀ ਦਿੱਕਤ ਨਹੀਂ ਆਉਂਦੀ, ਉਲਟਾ ਤੁਹਾਡਾ ਜੋ ਸਰੀਰ ਹੈ ਉਹ ਵੀ ਆਪਾਂ ਕਹਿੰਦੇ ਜਿਵੇਂ ਆਪਾਂ ਸਰਵਿਸ ਵਗੈਰਾ ਕਰਾਉਂਦੇ ਹਾਂ ਮੋਟਰਸਾਈਕਲ ਸਕੂਟਰ ਦੀ, ਇੱਕ ਆਪਾਂ ਫਰੈਸ਼ ਜਿਹੇ ਹੋ ਜਾਂਦੇ ਹਾਂ ਕਿ ਹਾਂ ਵੀ। ਮੈਂ ਤਾਂ ਇਹ ਕਹੂੰਗਾ ਕਿ ਹਰੇਕ ਬੰਦੇ ਨੂੰ ਇੱਕ ਵਾਰੀ ਜੀਵਨ 'ਚ ਖੂਨਦਾਨ ਕਰਕੇ ਦੇਖਣਾ ਚਾਹੀਦਾ ਹੈ। ਅਗਰ ਉਹਨਾਂ ਨੂੰ ਵਧੀਆ ਲੱਗਦਾ ਤਾਂ 3 ਮਹੀਨੇ ਬਾਅਦ ਆਪਾਂ ਖੂਨਦਾਨ ਕਰ ਸਕਦੇ ਹਾਂ ਤੇ ਜ਼ਰੂਰ ਕਰਨਾ ਚਾਹੀਦਾ ਜੀ।
Very very thank you. ਖੇਤਰਾਂ ਤੋਂ ਚੁਣੀਆਂ ਹੋਈਆਂ, ਜਿਨ੍ਹਾਂ ਨੇ
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਜਿਹੜਾ ਖੂਨਦਾਨ ਕੈਂਪ ਲੱਗਿਆ?
ਮੈਂ ਪੰਡਿਤ ਰਿਸ਼ੀਦੇਵ ਸ਼ਾਸਤਰੀ, ਕਰਮਕਾਂਡੀ ਬ੍ਰਾਹਮਣ ਸਭਾ ਪ੍ਰਧਾਨ,
ਅਲੱਗ-ਅਲੱਗ ਖੇਤਰਾਂ ਦੇ ਵਿੱਚ ਨਾਮਣਾ ਖੱਟਿਆ ਹੋਇਆ, ਉਹ ਸ਼ਖਸੀਅਤਾਂ ਵੀ ਉਰੇ ਪਹੁੰਚੀਆਂ ਨੇ। ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ।
ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਮਹਾਸਚਿਵ।
ਤੇ ਸਾਡੇ ਅੱਜ ਦੇ ਸੈਲੀਬ੍ਰਿਟੀ ਕਹਿ ਲਈਏ, ਮੁੱਖ ਮਹਿਮਾਨ ਕਹਿ ਲਈਏ, ਗੈਸਟ ਆਫ ਆਨਰ ਕਹਿ ਲਈਏ, ਉਹ ਸਾਡੇ ਬਲੱਡ ਡੋਨਰ ਵੀਰ ਨੇ, ਸਾਡੀਆਂ ਬਲੱਡ ਡੋਨਰ ਭੈਣਾਂ ਹੀ ਨੇ।
ਮੈਨੂੰ ਬਾਬਾ ਜੀ ਨੇ ਜੋ ਇਹ ਕਰਾਇਆ ਹੈ ਔਰ ਹਰ ਸਾਲ ਕਰਾਉਂਦੇ ਆ, ਬਹੁਤ ਵਧੀਆ।
ਇਹੀ ਸ਼ੋਅ ਸਟਾਰਟਰ ਨੇ, ਇਹੀ ਸ਼ੋਅ ਸਟਾਪਰ ਨੇ।
ਜਿਹੜਾ ਸਭ ਤੋਂ ਬੜਾ ਦਾਨ ਹੈ ਰਕਤਦਾਨ ਹੈ।
ਤਾਂ ਕਰਕੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ welcome.
ਇਸ ਰਕਤ ਨਾਲ ਪਤਾ ਨਹੀਂ ਕਿਸ ਮਰੀਜ਼ ਦਾ, ਕਿਸ ਗਰੀਬ ਦਾ ਭਲਾ ਹੋਣਾ, ਔਰ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ।
ਸਾਡੇ ਵਿੱਚ ਸਾਡੇ ਖੰਨੇ ਦੀ ਸ਼ਾਨ, ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਲੱਕੀ ਧੀਮਾਨ ਜੀ ਵੀ ਪਹੁੰਚੇ ਨੇ, welcome ਕਰਦੇ ਹਾਂ ਸਰ, ਜੀ ਆਇਆਂ ਨੂੰ ਆਖਦੇ ਹਾਂ।
ਮੈਂ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇੰਨਾ ਇਕੱਠ ਕਰਕੇ ਔਰ ਇੰਨਾ ਵਧੀਆ ਕੈਂਪ ਲਵਾਉਂਦੇ ਆ, ਹਰ ਸਾਲ ਲਵਾਉਂਦੇ ਆ, ਬਹੁਤ ਅੱਛਾ ਕੰਮ ਹੈ।
ਨਾਲ ਸਾਡਾ ਭਤੀਜਾ ਪਹੁੰਚਿਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸ਼ਖਸੀਅਤ ਹੈ, ਬਹੁਤ ਵਧੀਆ ਸਪੋਰਟਸ ਨੂੰ।